ਹਾਂਜੀ, dream house channel ਦੇਖ ਰਹੀ ਸਾਰੀ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਦੋਸਤੋ, ਅੱਜ ਫਿਰ ਤੋਂ ਇੱਕ ਨਵੇਂ ਮਕਾਨ ਦੀ ਵੀਡੀਓ ਦੇ ਨਾਲ ਹਾਜ਼ਰ ਹੋਏ ਹਾਂ। ਤੇ ਜਿਹੜਾ ਅੱਜ ਤੁਹਾਡੇ ਲਈ ਮਕਾਨ ਲੈ ਕੇ ਆਏ ਨਾ, ਆਪਾਂ ਲੁਧਿਆਣੇ ਸ਼ਹਿਰ ਦੇ ਵਿੱਚ ਲੈ ਕੇ ਆਏ, ਕਿਉਂਕਿ ਲੁਧਿਆਣੇ ਸ਼ਹਿਰ ਦੀ ਪਿਛਲੇ ਕਾਫੀ ਸਮੇਂ ਤੋਂ ਡਿਮਾਂਡ ਆ ਰਹੀ ਸੀ ਨਾ। ਜਿਹੜੇ ਆਪਣੇ ਚਾਹਣ ਵਾਲੇ ਦਰਸ਼ਕ ਨੇ, ਉਹ ਕਮੈਂਟਸ ਦੇ ਵਿੱਚ ਵੀ ਹਨਾ ਆਪਾਂ ਨੂੰ ਮੈਂਸ਼ਨ ਕਰ ਰਹੇ ਸੀ ਤੇ ਕਾਲਸ ਵਗੈਰਾ ਵੀ ਕਾਫੀ ਆ ਰਹੀਆਂ ਸੀ ਵੀ ਲੁਧਿਆਣੇ ਸ਼ਹਿਰ ਦੇ ਵਿੱਚ ਹਨਾ ਵਧੀਆ ਬਜਟ ਦੇ ਵਿੱਚ ਤੇ ਵਧੀਆ ਬਣਿਆ ਹੋਇਆ ਮਕਾਨ ਲੈ ਕੇ ਆਓ। ਤਾਂ ਅੱਜ ਤੁਹਾਡੇ ਲਈ ਉਸੇ ਕੈਟਾਗਰੀ ਦਾ ਇੱਕ ਮਕਾਨ ਲੈ ਕੇ ਆਏ ਹਾਂ, ਜਿਹੜਾ ਕਿ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਅੱਗੇ ਦਿਖਾਉਣਾ ਵਾ। ਤੇ ਮਕਾਨ ਹਨਾ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਦਿਖਾਉਂਦੇ ਹਾਂ, ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ ਕਿ ਜਿਹੜੇ ਵੀਰ ਹਨਾ ਚੈਨਲ ਉੱਤੇ ਪਹਿਲੀ ਵਾਰੀ ਆ ਰਹੇ ਹੋਣ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਦੀ ਲੱਗੀ ਬੈਲ ਵਾਲੀ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਆਉਣ ਵਾਲੀ ਕਿਸੇ ਵੀਡੀਓ ਦੀ ਨੋਟੀਫਿਕੇਸ਼ਨ ਤੁਸੀਂ ਮਿਸ ਨਾ ਕਰੋ। ਤੇ ਆਜੋ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ ਨੂੰ ਸਟਾਰਟ ਤੇ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਮਕਾਨ ਵੀ ਕਿਵੇਂ ਕਿਵੇਂ ਦਾ ਬਣਿਆ ਹੋਇਆ। ਪਹਿਲਾਂ ਤਾਂ ਹਨਾ ਆਪਣਾ ਮਤਲਬ ਰੋਡ ਦਿਖਾ ਦਿਓ, ਕਿਉਂਕਿ ਬਹੁਤ ਸਾਰੇ ਕਮੈਂਟਸ ਆਉਂਦੇ ਆ ਵੀ ਤੁਸੀਂ ਨਾ ਰੋਡ ਵਗੈਰਾ ਨਹੀਂ ਦਿਖਾਉਂਦੇ। ਦੇਖ ਲਓ ਨਾ, ਵਧੀਆ ਮਤਲਬ ਖੁੱਲਾ ਡੁੱਲਾ ਰੋਡ ਆ, 25 ਤੋਂ 30 ਫੁੱਟ ਹਨਾ ਮਤਲਬ ਆਪਾਂ ਕਹਿੰਦੇ ਨਾ ਚੌੜਾਈ ਹੋਊਗੀ। ਬਾਕੀ ਕੰਕਰੀਟ ਵਾਲਾ ਰੋਡ ਆ, ਇੰਟਰਲੋਕ ਵਾਲੀ ਗਲੀ ਨੀ ਗੀ ਹਨਾ, ਕੰਕਰੀਟ ਵਾਲਾ ਰੋਡ ਆ। ਤੇ ਇੱਥੋਂ ਆਪਣੀ ਸਟਾਰਟ ਹੁੰਦੀ ਆ ਮੇਨ ਐਂਟਰੀ। ਆਜੋ ਜੀ, ਦੇਖ ਲਓ ਹਨਾ, ਆਪਣੇ ਵਧੀਆ ਮਤਲਬ ਕੀ ਕਹਿ ਦਈਏ ਨਾ ਡੋਰ ਲੱਗੇ ਹੋਏ ਨੇ, ਗੱਡੀ ਵਗੈਰਾ ਵਧੀਆ ਐਂਟਰ ਹੋ ਜਾਣੀ ਆ ਆਰਾਮ ਦੇ ਨਾਲ। ਇੱਥੇ ਆਪਾਂ ਨੂੰ ਪਹਿਲਾਂ ਪਾਰਕਿੰਗ ਏਰੀਆ ਮਿਲ ਜਾਂਦਾ ਵਾ, ਠੀਕ ਹੈ। ਇਹਨਾਂ ਦੀ ਗੱਡੀ ਪਾਰਕ ਆ ਤੇ ਮਤਲਬ ਗੱਡੀ ਵਗੈਰਾ ਵਧੀਆ ਹਨਾ, ਵੱਡੀ ਗੱਡੀ ਵੀ ਪਾਰਕ ਹੋਣੀ ਆ, ਆਪਾਂ ਕਹਿ ਦਈਏ ਨਾ ਕੋਈ ਇਨੋਵਾ ਵਗੈਰਾ ਜਾਂ ਆਪਾਂ ਨੂੰ ਫੋਰਚੂਨਰ ਉਹ ਜਿਹੀ ਗੱਡੀ ਹੋਵੇ ਘਰੇ, ਉਹ ਵੀ ਪਾਰਕ ਹੋਣੀ ਆ। ਬਾਕੀ ਇੱਧਰ ਆਪਾਂ ਨੂੰ ਟੂ ਵੀਲਰ ਲਈ ਸਪੇਸ ਮਿਲ ਜਾਂਦੀ ਹੈ, ਠੀਕ ਹੈ ਜੀ। ਤੇ ਆਪਾਂ ਟੂ ਵੀਲਰ ਵਗੈਰਾ ਪਾਰਕ ਕਰ ਸਕਦੇ ਹਾਂ, ਮਤਲਬ ਕਿ ਪਾਰਕਿੰਗ ਸਪੇਸ ਤੁਹਾਨੂੰ ਕਾਫੀ ਮਿਲ ਜਾਣੀ ਹੈ ਘਰ ਦੇ ਵਿੱਚ। ਤੇ ਇੱਥੋਂ ਆਪਣੀ ਪਹਿਲਾਂ ਹਨਾ ਐਂਟਰੀ ਸਟਾਰਟ ਹੁੰਦੀ ਹੈ, ਮਤਲਬ ਆਪਾਂ ਕਹਿ ਦਈਏ ਨਾ ਇੱਧਰ ਆ ਜਾਂਦਾ ਆਪਣਾ ਡਰਾਇੰਗ ਰੂਮ ਜਾਂ ਗੈਸਟ ਰੂਮ। ਇਹਨੂੰ ਵੀ ਦੇਖ ਲਓ ਨਾ, ਪੱਲੇ ਦਰਵਾਜ਼ਿਆਂ ਦਾ ਕੰਮ ਪੂਰਾ ਹਨਾ ਓਕੇ ਆ। ਪਹਿਲਾਂ ਜਾਲੀ ਵਾਲਾ ਡੋਰ ਆ, ਉਸ ਤੋਂ ਬਾਅਦ ਆਪਣਾ ਵੁਡਨ ਵਾਲਾ ਵਾ। ਤੇ ਬਾਕੀ ਹਨਾ ਆਪਣਾ ਗੈਸਟ ਰੂਮ ਆ ਜਾਂਦਾ ਵਾ, ਇਹਦੇ ਵਿੱਚ ਇਹਨਾਂ ਨੇ ਆਪਣਾ ਬੈੱਡ ਲਾਇਆ ਵਾ, ਸਿਟਿੰਗ ਏਰੀਆ ਬਣਾਇਆ ਵਾ, ਠੀਕ ਹੈ ਜੀ। ਤੇ ਬਾਕੀ ਦੇਖ ਲਓ ਨਾ, ਰੰਗ ਰੋਗਨ ਦਾ ਕੰਮ ਵੀ ਇੱਕ ਨੰਬਰ ਦਾ ਹੋਇਆ ਵਾ, ਮਤਲਬ ਕਿ ਨਵਾਂ ਹੀ ਰੰਗ ਕਰਵਾਇਆ ਵਾ ਇਹਨਾਂ ਨੇ। ਤੇ ਬਾਕੀ ਇੱਧਰਲੀ ਸਾਈਡ ਆਪਾਂ ਨੂੰ ਵਿੰਡੋ ਮਿਲ ਜਾਂਦੀ ਹੈ ਨੈਚੁਰਲ ਲਾਈਟ ਤੇ ਵੈਂਟੀਲੇਸ਼ਨ ਦੇ ਲਈ। ਬਾਕੀ ਰੂਮ ਦਾ ਸਾਈਜ਼ ਹੈ ਨਾ ਕਾਫੀ ਮਤਲਬ ਆਪਾਂ ਕਹਿ ਦਈਏ ਨਾ ਵਧੀਆ ਵਾ, ਕਿਉਂਕਿ ਲੁਧਿਆਣੇ ਸ਼ਹਿਰ ਦੇ ਵਿੱਚ ਹਨਾ ਨਹੀਂ ਤੁਹਾਨੂੰ ਪਤਾ ਗਜ਼ਾਂ ਦੇ ਵਿੱਚ ਹਨਾ ਮਤਲਬ ਕਿ ਥਾਂ ਮਿਲਣ ਦੇ ਕਰਕੇ ਇੱਥੇ ਬਹੁਤ ਮਤਲਬ ਭੀੜੇ ਭੀੜੇ ਜਿਹੇ ਘਰ ਹੁੰਦੇ ਆ, ਪਰ ਇੱਥੇ ਜਿਹੜਾ ਆਪਾਂ ਨੂੰ ਤੁਹਾਡੇ ਲਈ ਘਰ ਲੈ ਕੇ ਆਏ ਮਤਲਬ ਕਿ ਪੂਰੇ ਖੁੱਲੇ ਡੁੱਲੇ ਸਾਈਜ਼ ਦਾ। ਤੇ ਜਦੋਂ ਹਨਾ ਆਪਾਂ ਇੱਧਰਲੀ ਸਾਈਡ ਆ ਜਾਂਦੇ ਆ, ਆਹ ਆਪਣਾ ਆ ਜਾਂਦਾ ਜੀ common lobby area. Lobby area ਦੇਖ ਲਓ ਨਾ, ਉੱਥੋਂ ਸਟਾਰਟ ਹੋ ਕੇ ਉਹ ਤੱਕ ਆ, ਮਤਲਬ ਕਿ ਪੂਰਾ ਖੁੱਲਾ ਡੁੱਲਾ ਘਰ ਤੁਹਾਨੂੰ ਹਨਾ ਮਿਲਣਾ ਵਾ ਤੇ ਰੇਟ ਵੀ ਬਿਲਕੁਲ ਜਾਇਜ਼ ਮਿਲ ਜਾਣਾ ਵਾ, ਠੀਕ ਆ, ਆਪਾਂ ਕਹਿ ਦਈਏ ਨਾ। ਤੇ ਇੱਧਰਲੀ ਸਾਈਡ ਆ ਜਾਂਦਾ ਜੀ ਆਪਣਾ ਕਿਚਨ। ਕਿਚਨ ਮੈਂ ਕੈਮਰਾਮੈਨ ਨੂੰ ਕਹਿ ਦੂੰਗਾ ਵੀ ਅੰਦਰੋਂ ਦਿਖਾ ਦਿਓ, ਠੀਕ ਆ ਜੀ। ਆਪਣੀਆਂ ਸੈਲਫਾਂ ਵਗੈਰਾ ਪਈਆਂ ਹੋਈਆਂ ਨੇ, ਠੀਕ ਆ। ਤੇ ਇੱਧਰ ਆਪਣਾ ਵਾਸ਼ ਬੇਸਿਨ ਆ, ਠੀਕ ਆ। ਦੋ ਸਾਈਡਸ ਤੇ ਆਪਾਂ ਨੂੰ ਵਿੰਡੋਜ਼ ਮਿਲ ਜਾਂਦੀਆਂ ਨੇ ਨੈਚੁਰਲ ਲਾਈਟ ਦੇ ਲਈ। ਬਾਕੀ ਐਗਜ਼ੌਸਟ ਫੈਨ ਲੱਗਿਆ ਹੋਇਆ, ਠੀਕ ਆ। ਇੱਧਰ ਵੀ ਮਾੜਾ ਚੈੱਕ ਕਰਾ ਦਿਓ, ਆਪਣਾ ਵਾਸ਼ ਬੇਸਿਨ ਲੱਗਿਆ ਹੋਇਆ, ਠੀਕ ਆ, ਭਾਂਡੇ ਵਗੈਰਾ ਧੋਣ ਲਈ। ਤੇ ਬਾਕੀ ਸਾਰੀਆਂ ਫੈਸਿਲਿਟੀਜ਼ ਤੁਹਾਨੂੰ ਮਿਲ ਜਾਣੀਆਂ ਵਾ। ਕੱਪਬੋਰਡ ਬਣੇ ਨਹੀਂ ਹੋਏ, ਕੱਪਬੋਰਡ ਹਨਾ ਤੁਸੀਂ ਮਤਲਬ ਕਿ ਬਾਅਦ ਚੋਂ ਮਾੜੀ ਮੋਟੀ ਐਡਜਸਟਮੈਂਟ ਤਾਂ ਕਰਵਾਉਣੀ ਪੈਂਦੀ ਆ। ਤੇ ਇਸ ਤੋਂ ਬਾਅਦ ਜੇ ਆਪਾਂ ਅੱਗੇ ਚੱਲੀਏ ਤਾਂ ਇੱਧਰ ਆ ਜਾਂਦੇ ਆਪਣੇ ਦੋ ਰੂਮ। ਪਹਿਲਾਂ ਇੱਧਰ ਇੱਕ ਰੂਮ ਆ, ਠੀਕ ਹੈ ਜੀ। ਇਹਨੂੰ ਇਹ as a store room use ਕਰ ਰਹੇ ਨੇ, ਪਰ ਇਹ ਇੱਕ ਨਾ ਆਪਾਂ ਕਹਿ ਦਈਏ ਕੰਪਲੀਟ ਬੈੱਡਰੂਮ ਆ, ਠੀਕ ਹੈ ਜੀ। ਤੁਸੀਂ ਇਹਨੂੰ ਬੈੱਡਰੂਮ ਦੇ ਵਾਂਗੂ ਯੂਜ਼ ਕਰ ਸਕਦੇ ਹੋ, ਕਿਉਂਕਿ ਘਰ ਦੇ ਵਿੱਚ ਹਨਾ ਜਿਹੜੇ ਮਾਲਕ ਨੇ ਉਹ ਮਤਲਬ ਕਿ ਦੋ ਹੀ ਜੀ ਰਹਿੰਦੇ ਨੇ, ਤਾਂ ਕਰਕੇ ਉਹ ਪੂਰਾ ਯੂਜ਼ ਨਹੀਂ ਕਰਦੇ, ਠੀਕ ਹੈ ਜੀ। ਇਹਨੂੰ ਉਹ as a store room use ਕਰਦੇ ਨੇ। ਤੇ ਇਸ ਤੋਂ ਆਪਾਂ ਨੈਕਸਟ ਤੁਹਾਨੂੰ ਦਿਖਾਉਂਦੇ ਹਾਂ ਆਪਣਾ ਸੈਕਿੰਡ ਬੈੱਡਰੂਮ। ਇੱਧਰ ਆ ਜਾਓ ਜੀ।
ਆਹ ਬੈੱਡਰੂਮ ਮਾੜਾ ਚੈੱਕ ਕਰਾ ਦਿਓ, ਮਤਲਬ ਕਿ ਇਹ 'ਚ ਵੀ ਹਨਾ ਡਬਲ ਸਾਈਜ਼ ਦਾ ਆਪਣਾ ਬੈੱਡ ਲੱਗਿਆ ਵਾ, ਇੱਧਰ ਅਲਮੀਰਾ ਵਗੈਰਾ ਪਈ ਆ, ਦੋਨੇ ਸਾਈਡਸ ਤੇ ਸਪੇਸ ਆ। ਬਾਕੀ ਇੱਧਰ ਵੀ ਆਪਣੀ ਸਟੋਰੇਜ ਏਰੀਆ ਬਣੀ ਵੀ ਆ, ਠੀਕ ਆ, ਇਹ ਵੀ ਚੈੱਕ ਕਰਾ ਦਿਓ। ਆਪਣੇ ਕਬਰਡ ਵਗੈਰਾ ਲਗਾ ਕੇ ਹਨਾ ਵਧੀਆ ਅਲਮੀਰਾ ਟਾਈਪ ਵਾਂਗੂ ਇਹ ਵੀ ਬਣ ਜਾਣੀ ਆ। ਤੇ ਆਹ ਜਿਹੜੀ ਤੁਸੀਂ ਹਨਾ ਤੁਹਾਡੇ ਪਿੱਛੇ ਅਲਮੀਰਾ ਦੇਖ ਰਹੇ ਹੋ, ਇਹਦੇ ਪਿੱਛੇ ਇੱਕ ਡੋਰ ਆ, ਮਤਲਬ ਕਿ ਜਿਹੜਾ ਨਾ ਇਹ ਘਰ ਨੂੰ ਇੱਕ ਦੂਸਰੇ ਪਾਰਟੀਸ਼ਨ ਨਾਲੋਂ ਸੈਪਰੇਟ ਕਰਦਾ, ਉਹ ਤੁਹਾਨੂੰ ਦੂਜੀ ਸਾਈਡ ਤੋਂ ਹੀ ਦਿਖਾਉਂਦੇ ਆ। ਮਤਲਬ ਕਿ ਜੇ ਤੁਸੀਂ ਰੈਂਟ ਵਗੈਰਾ ਤੇ ਚਾੜ੍ਹਨਾ ਨਾ ਇਹ ਘਰ, ਆਪਣਾ ਆਹ ਵਾਲਾ ਪੋਰਸ਼ਨ ਰੱਖ ਕੇ ਰੈਂਟ ਤੇ ਵੀ ਹਨਾ ਵਧੀਆ ਰੈਂਟ ਵੀ ਤੁਹਾਨੂੰ ਮਿਲ ਜਾਣਾ ਵਾ। ਤੇ ਇੱਧਰ ਆ ਜਾਓ ਜੀ, ਕੈਮਰਾਮੈਨ ਨੂੰ ਮੈਂ ਕਹੂੰਗਾ। ਤੇ ਆਹ ਵਾਲਾ ਆਪਾਂ ਨੂੰ ਵਾਸ਼ਰੂਮ ਮਿਲਦਾ, ਠੀਕ ਹੈ ਜੀ, ਨੀਚੇ ਵਾਲੇ ਪੋਰਸ਼ਨ ਦਾ, ਮਤਲਬ ਆਪਾਂ ਨੂੰ ਸਾਰੇ ਨਾਲ ਇਹਦੇ ਨਾ ਵਾਸ਼ਰੂਮ ਦੇਖ ਲਓ ਨਾ, ਟਾਈਲ ਵਗੈਰਾ ਲੱਗੀ ਵੀ ਆ ਪ੍ਰੋਪਰ। ਤੇ ਇੱਧਰ ਆਪਣਾ ਵਾਸ਼ ਬੇਸਿਨ ਆ ਜਾਂਦਾ ਵਾ। ਤੇ ਅੱਜ ਹੁਣ ਤੁਹਾਨੂੰ ਆਪਾਂ ਦੂਸਰਾ ਆਪਣਾ ਦਿਖਾ ਦਈਏ ਜਿਹੜਾ ਆਪਣਾ ਸੈਪਰੇਟ ਆ ਪਾਰਟੀਸ਼ਨ ਆਪਣਾ ਰੈਂਟ ਵਾਲਾ ਹੀ। ਤਾਂ ਆਹ ਵੀ ਹਨਾ ਆਪਣਾ ਇੱਧਰ ਹੀ ਮਤਲਬ ਅਟੈਚ ਆ, ਜਿਹੜਾ ਆਪਾਂ ਵੈਂਟੀਲੇਸ਼ਨ ਏਰੀਆ ਇਹਨੂੰ ਕਹਿ ਦਈਏ, ਠੀਕ ਆ, ਜਿਹੜਾ ਉੱਧਰੋਂ ਆਪਣੇ ਫਰੰਟ ਐਂਟਰੀ ਤੋਂ ਆਉਂਦਾ ਵਾ। ਤੇ ਆਹ ਵੀ ਇੱਕ ਉਹੀ ਰੂਮ ਦਾ ਡੋਰ ਆ, ਠੀਕ ਹੈ, ਜਿਹੜਾ ਤੁਹਾਨੂੰ ਅੰਦਰੋਂ ਦਿਖਾਇਆ ਸੀਗਾ। ਹੁਣ ਆਪਣਾ ਬੈੱਡਰੂਮ ਤੇ ਜਿਹੜਾ ਆਪਣਾ ਹਨਾ ਰੈਂਟ ਤੇ ਚਾੜ੍ਹਨ ਲਈ ਇਹਨਾਂ ਨੇ ਬਣਾਇਆ ਪਿਆ ਵਾ, ਉਹ ਆਪਣਾ ਆਹ ਵਾਲਾ ਪਾਰਟੀਸ਼ਨ ਆ ਜਾਂਦਾ ਵਾ। ਆਜੋ ਮਾੜਾ ਚੈੱਕ ਕਰਾ ਦਿਓ। ਇਹ 'ਚ ਮਤਲਬ ਤੁਹਾਨੂੰ ਇੱਕ ਬੈੱਡਰੂਮ, ਠੀਕ ਆ ਜੀ, ਨਾਲ ਕਿਚਨ ਅਟੈਚ ਤੇ ਨਾਲ ਹੀ ਆਪਣਾ ਵਾਸ਼ਰੂਮ ਮਿਲ ਜਾਣਾ। ਆਹ ਕਿਚਨ ਆ, ਠੀਕ ਹੈ ਜੀ, ਸੈਲਫਾਂ ਸੁਲਫਾਂ ਪਈਆਂ ਹੋਈਆਂ ਨੇ, ਇਹ 'ਚ ਵਾਸ਼ ਬੇਸਿਨ ਵੀ ਲੱਗਿਆ ਹੋਇਆ, ਮਤਲਬ ਕੰਪਲੀਟ ਸੈਟਅਪ ਮਿਲ ਜਾਣਾ ਤੁਹਾਨੂੰ। ਜੇ ਕੱਲ੍ਹ ਨੂੰ ਤੁਸੀਂ ਬਾਈ ਚਾਂਸ ਰੈਂਟ ਤੇ ਚਾੜ੍ਹਨਾ, ਜੇ ਆਪ ਯੂਜ਼ ਕਰਨਾ ਤਾਂ ਤੁਸੀਂ ਆਪ ਵੀ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਸਪੇਸ ਵਗੈਰਾ ਹੈਗੀ ਆ ਕਾਫੀ ਖੁੱਲ੍ਹੀ ਡੁੱਲੀ ਤੇ ਬਾਕੀ ਹੈ ਨਾ ਪੂਰਾ ਓਕੇ ਰੂਮ ਮਿਲ ਜਾਣਾ ਆਪਾਂ ਨੂੰ। ਤੇ ਆਹ ਨਾਲ ਡੋਰ, ਠੀਕ ਹੈ ਜੀ, ਉੱਧਰ ਦੀ ਜਿਹੜਾ ਤੁਹਾਨੂੰ ਅੰਦਰ ਦੀ ਦਿਖਾਇਆ ਸੀਗਾ ਅਲਮੀਰਾ ਦੇ ਪਿੱਛੇ, ਆਹ ਵਾਲਾ ਡੋਰ, ਠੀਕ ਆ, ਇੱਧਰ ਖੁੱਲ੍ਹਦਾ ਵਾ। ਤੇ ਇੱਧਰ ਆਪਣਾ ਆ ਜਾਂਦਾ ਜੀ, ਇੱਧਰ ਵਾਸ਼ ਬੇਸਿਨ ਆ ਜਾਂਦਾ, ਠੀਕ ਆ, ਮਤਲਬ ਕਿ ਆਹ ਵਾਲੇ ਆਪਣੇ ਜਿਹੜਾ ਆਹ ਵਾਲਾ ਪਾਰਟੀਸ਼ਨ ਆ ਉਹਦੇ ਲਈ, ਤੇ ਆਹ ਵਾਲਾ ਆਪਾਂ ਨੂੰ ਵਾਸ਼ਰੂਮ ਮਿਲ ਜਾਂਦਾ ਵਾ, ਠੀਕ ਹੈ ਜੀ। ਇਹਦੇ ਵਿੱਚ ਮਤਲਬ ਆਪਣੀ ਕਹਿ ਦਈਏ ਨਾ ਇੰਡੀਅਨ ਸਟਾਈਲ ਟੋਇਲਟ ਹੀ ਲੱਗੀ ਵੀ ਆ, ਦੂਸਰੀ ਨਹੀਂ ਲੱਗੀ ਵੀ। ਤੇ ਬਾਕੀ ਹੁਣ ਨਾ ਆਪਾਂ ਤੁਹਾਨੂੰ ਉੱਤੇ ਦਿਖਾਉਂਦੇ ਆ ਵੀ ਉੱਪਰੋਂ ਕਿਵੇਂ ਦਾ ਵਿਊ ਆ, ਕਿਵੇਂ ਦੀ ਸੁਸਾਇਟੀ ਆ, ਸਾਰਾ ਕੁਝ ਉੱਪਰੋਂ ਹੀ ਦਿਖਾਉਂਦੇ ਆ। ਇੱਦਾਂ ਦੀਆਂ ਕੁਝ ਆਪਣੀਆਂ ਸਟੇਅਰਸ ਜਾ ਰਹੀਆਂ ਨੇ। ਤੇ ਬਾਕੀ ਹੁਣ ਤੁਹਾਨੂੰ ਉੱਪਰੋਂ ਹਨਾ ਸਾਰਾ ਵਿਊ ਚੈੱਕ ਕਰਾਉਂਦੇ ਆ ਵੀ ਕਿਵੇਂ ਦੀ ਸੁਸਾਇਟੀ 'ਚ ਆ। ਤੇ ਉੱਪਰ ਹਨਾ ਇਹਨਾਂ ਨੇ ਕੁਝ ਨਹੀਂ ਬਣਾਇਆ, ਮਤਲਬ ਇਕੱਲੀ ਮੋਮਟੀ ਹੋਈ ਆ ਤੇ ਬਾਕੀ ਸਾਰਾ ਕੁਝ ਨੀਚੇ ਹੀ ਆ। ਮੋਮਟੀ ਇਹ ਉਹ ਵਾਲੀ ਆ, ਮਤਲਬ ਕਿ ਆਪਾਂ ਬਾਹਰ ਬਾਹਰ ਦੀ ਆ ਗਏ। ਇਹ ਜਿਹੜੇ ਆਪਣਾ ਦੂਸਰਾ ਪਾਰਟੀਸ਼ਨ ਆਪਾਂ ਉਹ ਵਾਲੀਆਂ ਪੌੜੀਆਂ ਤੋਂ ਦੀ ਆ ਗਏ, ਜਿਹੜੀ ਇੱਕ ਘਰ ਦੇ ਅੰਦਰ ਦੀ ਪੌੜੀਆਂ ਜਾ ਰਹੀਆਂ ਸੀ ਨਾ, ਤੁਸੀਂ ਦੇਖੀ ਹੋਣੀ ਵੀਡੀਓ ਦੇ ਵਿੱਚ। ਇੱਧਰ ਮਤਲਬ ਉਹ ਵਾਲੀ ਮੋਮਟੀ ਛੱਤੀ ਵੀ ਆ, ਠੀਕ ਹੈ ਜੀ। ਤੇ ਬਾਕੀ ਹਨਾ ਦਿਖਾ ਦਿਓ ਸਾਹਮਣੇ ਆਪਾਂ ਨੂੰ ਗੁਰਦੁਆਰਾ ਸਾਹਿਬ ਮਿਲ ਜਾਂਦੇ ਨੇ, ਠੀਕ ਆ, ਬਿਲਕੁਲ ਘਰ ਦੇ ਸਾਹਮਣੇ, ਉਹ ਵੀ ਦਿਖਾ ਦਿਓ ਮਾੜਾ ਕੈਮਰੇ ਦੇ ਵਿੱਚ। ਤੇ ਬਾਕੀ ਹਨਾ ਸਾਈਡਸ ਤੇ ਮਾੜਾ ਚੈੱਕ ਕਰਾ ਦਿਓ ਵੀ ਪੂਰੇ ਹਨਾ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਆ, ਸਾਈਡਸ ਤੇ ਸਾਰੇ ਮਕਾਨ ਨੇ ਟੋਟਲੀ। ਤੇ ਮਤਲਬ ਕਿ ਸਾਰਿਆਂ ਨਾਲੋਂ ਬੈਸਟ ਚੀਜ਼ ਘਰ ਦੀ ਇਹੀ ਆ ਕਿ ਸਾਹਮਣੇ ਤੁਹਾਨੂੰ ਗੁਰਦੁਆਰਾ ਸਾਹਿਬ ਮਿਲ ਜਾਣੇ ਆ ਸੁਬਾਹ ਸ਼ਾਮ ਹਨਾ, ਮਤਲਬ ਕਿ ਤੁਹਾਡੇ ਕੰਨਾਂ ਦੇ ਵਿੱਚ ਹਨਾ ਕੀਰਤਨ ਦੀ ਆਵਾਜ਼ ਸੁਣੂਗੀ, ਮਤਲਬ ਕਿ ਪੂਰੇ ਘੈਂਟ ਏਰੀਏ ਦੇ ਵਿੱਚ ਆ। ਤੇ ਠੀਕ ਹੈ ਜੀ, ਬਾਕੀ ਰੋਡ ਵਗੈਰਾ ਵੀ ਪੂਰੀ ਖੁੱਲ੍ਹੀ ਡੁੱਲੀ ਆ, ਪਾਰਕਿੰਗ ਸਪੇਸ ਤੁਹਾਨੂੰ ਘਰ ਦੇ ਵਿੱਚ ਮਿਲ ਜਾਣੀ ਆ, ਠੀਕ ਆ। ਤੇ ਹਨਾ ਬਾਕੀ ਕਈ ਹਨਾ ਆਪਣੇ ਵੀਰ ਕਮੈਂਟ ਕਰਦੇ ਹੁੰਦੇ ਆ ਵੀ ਹਨਾ ਤੁਸੀਂ ਘਰ ਦੀ ਉਹ ਵੀ ਦੱਸਿਆ ਕਰੋ ਵੀ ਆਪਣਾ ਫਰੰਟ ਕਿਹੜੀ ਸਾਈਡ ਨੂੰ ਆ, ਤਾਂ ਜੀ ਆਪਾਂ ਦੱਸ ਦਈਏ ਇਹਦਾ ਹਨਾ ਚੜ੍ਹਦੇ ਵੱਲੀ ਨੂੰ ਫਰੰਟ ਆ, ਮਾਲਕਾਂ ਨੇ ਦੱਸਿਆ ਵੀ ਚੜ੍ਹਦੇ ਵੱਲੀ ਨੂੰ ਇਹਦਾ ਫਰੰਟ ਆ। ਤੇ ਬਾਕੀ ਜੇ ਆਪਾਂ ਹਨਾ ਜਗ੍ਹਾ ਦੀ ਗੱਲ ਕਰ ਲਈਏ ਤੇ ਇਹ 200 ਗਜ ਜਗ੍ਹਾ ਵਾ, ਠੀਕ ਆ, 4 ਵਿਸਵੇ, ਪੂਰੇ 4 ਵਿਸਵੇ ਜਗ੍ਹਾ ਵਾ, ਠੀਕ ਆ ਜੀ, ਇਹ 200 ਗਜ ਤੇ ਲੁਧਿਆਣਾ ਸਿਟੀ ਦੇ ਵਿੱਚ ਆ, ਠੀਕ ਹੈ ਜੀ, ਵੱਡੀ ਹੈਬੋਵਾਲ ਤੇ ਆਪਣਾ ਅਤਵਾਲ ਨਗਰ ਦੇ ਵਿੱਚ, ਠੀਕ ਹੈ ਜੀ। ਇਹਦੀ ਐਗਜ਼ੈਕਟ ਲੋਕੇਸ਼ਨ ਆ ਵੱਡੀ ਹੈਬੋਵਾਲ, ਅਤਵਾਲ ਨਗਰ, ਲੁਧਿਆਣਾ ਸਿਟੀ, ਠੀਕ ਆ ਜੀ।
ਤੇ ਜੇ ਆਪਾਂ ਹਨਾ ਇਹਦੇ ਪ੍ਰਾਈਸ ਦੀ ਗੱਲ ਕਰ ਲਈਏ ਤੇ 45 ਲੱਖ ਰੁਪਇਆ ਮਾਲਕਾਂ ਨੇ ਡਿਮਾਂਡ ਕੀਤੀ ਹੈ, ਬਾਕੀ ਬਣਦਾ ਮਾਣ ਤਾਣ ਮੌਕੇ ਤੇ ਕੀਤਾ ਜਾਊਗਾ। ਤੇ ਜੇਕਰ ਤੁਹਾਡੀ ਕੋਈ ਵੀ ਇਨਕੁਆਇਰੀ ਹੈ ਇਸ ਮਕਾਨ ਦੇ ਰਿਗਾਰਡਿੰਗ ਤਾਂ ਤੁਸੀਂ ਉੱਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਤੇ ਬਸ ਆਹੀ ਸੀਗੀ ਅੱਜ ਦੀ ਵੀਡੀਓ ਤੇ, ਠੀਕ ਹੈ ਜੀ। ਇੱਧਰ ਹੀ ਆ ਹਨਾ ਉਹ ਆਪਣਾ ਡੋਰ ਹਨਾ, ਤੇ ਜਿਹੜਾ ਹਨਾ ਆਪਣਾ ਦੂਸਰਾ ਕਹਿ ਦਈਏ ਨਾ, ਮਤਲਬ ਕਿ ਆਪਣੀ ਆਹ ਵਾਲੀ ਉਹ ਸੀਗੀ ਪੌੜੀਆਂ ਆ ਰਹੀਆਂ ਸੀਗੀਆਂ, ਉਹ ਪਾਰਟੀਸ਼ਨ ਦਾ ਇੱਧਰ ਡੋਰ ਆ, ਠੀਕ ਹੈ ਜੀ। ਤੇ ਬਸ ਆਹੀ ਸੀਗੀ ਅੱਜ ਦੀ ਵੀਡੀਓ ਤੇ ਹਨਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਵੀ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਤੇ ਜੇਕਰ ਤੁਸੀਂ ਵੀ ਆਪਣੇ ਕਿਸੇ ਘਰ ਜਾਂ ਮਕਾਨ ਦੀ ਵੀਡੀਓ ਪਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਸਾਨੂੰ ਉੱਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਇਸ ਤੋਂ ਇਲਾਵਾ ਆਪਾਂ ਤੁਹਾਨੂੰ ਦੱਸ ਦਈਏ ਕਿ ਆਪਾਂ ਲੋਨ ਦੀ ਸਰਵਿਸ ਵੀ ਪ੍ਰੋਵਾਈਡ ਕਰ ਦਿੰਦੇ ਹਾਂ। ਜੇਕਰ ਤੁਸੀਂ ਕਿਸੇ ਵੀ ਪ੍ਰਾਪਰਟੀ ਨੂੰ ਖਰੀਦਣਾ ਚਾਹੁੰਦੇ ਹੋ ਤੇ ਤੁਹਾਡੇ ਕੋਲ ਪੈਸਿਆਂ ਦੀ ਘਾਟ ਆ ਤਾਂ ਵੀ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ, ਆਪਾਂ ਤੁਹਾਨੂੰ ਲੋਨ ਵੀ ਦਵਾ ਦਾਂਗੇ। ਤੇ ਬਾਕੀ ਇਹ ਘਰ ਤੇ ਵੀ ਹਨਾ ਕੋਈ ਲੋਨ ਵਗੈਰਾ ਨਹੀਂਗਾ, ਸਾਰੇ ਡਾਕੂਮੈਂਟਸ ਕੰਪਲੀਟ ਨੇ, ਰਜਿਸਟਰੀ ਵਾਲੀ ਜਗ੍ਹਾ ਵਾ, ਠੀਕ ਆ, ਕੋਈ ਵੀ ਮਤਲਬ ਇਸ਼ੂ ਨਹੀਂਗਾ। ਤੇ ਮਤਲਬ ਕਿ ਜਦੋਂ ਵੀ ਤੁਸੀਂ ਆਓਗੇ ਹਨਾ, ਮਤਲਬ ਥੋੜੇ ਦਿਨਾਂ 'ਚ ਤੁਸੀਂ ਘਰ ਆਪਣਾ ਬਣਾ ਸਕਦੇ ਹੋ। ਤੇ ਇਸ ਦੇ ਨਾਲ ਹੀ ਹਨਾ ਆਪਣੇ ਸਾਰੇ ਦਰਸ਼ਕਾਂ ਨੂੰ ਇੱਕ ਛੋਟੀ ਜਿਹੀ ਹੋਰ ਗੁਜ਼ਾਰਿਸ਼ ਹੈ ਕਿ ਜਿਹੜੇ ਵੀਰ ਹਨਾ ਆਪਾਂ ਨੂੰ YouTube ਤੇ ਪਿਆਰ ਦੇ ਰਹੇ ਨੇ, ਉਹਨਾਂ ਨੂੰ ਦੱਸ ਦਈਏ ਕਿ ਆਪਣਾ Facebook ਤੇ ਵੀ ਹਨਾ ਡ੍ਰੀਮ ਹਾਊਸ ਜਗਰਾਉਂ ਦੇ ਨਾਂ ਤੇ ਪੇਜ ਆ, ਉੱਥੇ ਜਾ ਕੇ ਵੀ ਹਨਾ ਆਪਾਂ ਨੂੰ ਫੋਲੋ ਕਰ ਲਿਓ ਤੇ ਲਾਈਕ ਵੀ ਕਰ ਦਿਓ, ਠੀਕ ਹੈ ਜੀ। Facebook page ਨੂੰ ਉੱਥੇ ਵੀ ਪਿਆਰ ਦਿਖਾਓ, ਜਿਵੇਂ ਤੁਸੀਂ ਹਨਾ ਇੱਥੇ ਆਪਾਂ ਨੂੰ ਪਿਆਰ ਦੇ ਰਹੇ ਹੋ, ਉੱਦਾਂ ਹੀ Facebook ਤੇ ਵੀ ਦੇਵੋ। ਤੇ ਜੀ ਹੁਣ ਮਿਲਦੇ ਹਾਂ ਬਸ ਕਿਸੇ ਹੋਰ ਨਵੇਂ ਮਕਾਨ ਦੀ ਵੀਡੀਓ ਦੇ ਨਾਲ। ਆਹੀ ਸੀਗੀ ਅੱਜ ਦੀ ਵੀਡੀਓ। ਸਤਿ ਸ਼੍ਰੀ ਅਕਾਲ।